ਸਭ ਛੱਡ ਛਡਾ ਕੇ 98 'ਚ ਮੈਂ ਬਾਹਰ ਨੂੰ ਚੱਲਿਆ ਸੀ।
ਹਾਂ।
ਪਤਾ ਨਾ ਮੈਂ ਬੜੀਆਂ ਇੰਟਰਵਿਊਜ਼ ਕੀਤਾ।
ਡੋਂਕੀ ਲਾ ਰਹੇ ਸੀ ਤੁਸੀਂ ਅਮਰੀਕਾ 'ਚ?
ਹਾਂ, ਨਹੀਂ, ਅਮਰੀਕਾ ਦੀ ਭਰਾਵਾ ਨਹੀਂ ਲਾ ਰਿਹਾ ਸੀ।
ਔਰ
ਅਮਰੀਕਾ ਤਾਂ ਹੁਣ ਉਹਨੇ ਮੋੜਨੇ ਸ਼ੁਰੂ ਕੀਤੇ। ਇਹ 98 'ਚ ਹੈ ਸੀ ਉਦੋਂ ਇਟਲੀ ਦੇ ਪੇਪਰ ਖੁੱਲੇ ਸੀ।
ਅੱਛਾ।
ਵਾਇਆ ਉਦੋਂ ਵੀ ਡੌਂਕੀ ਜਾਂਦੇ ਸੀ। ਇੱਥੋਂ ਮਾਸਕੋ ਤੱਕ ਤੁਹਾਡੀ ਫਲਾਈਟ ਹੁੰਦੀ ਸੀ।
ਓਕੇ।
ਉਸ ਤੋਂ ਬਾਅਦ ਫਿਰ ਵਾਇਆ ਬੇਲਾਰੂਸ ਤੁਸੀਂ ਜਾਣਾ ਹੁੰਦਾ ਸੀ, ਕੀਵ ਤੋਂ ਅੱਗੇ ਮਾਲਦੋਵਾ ਦੀ, ਜਿਹੜੇ ਜਿਹੜੇ ਬੰਦੇ ਡੌਂਕੀ ਲਾ ਕੇ ਗਏ ਉਹਨਾਂ ਨੂੰ ਪਤਾ ਹੁਣ, ਮਾਲਦੋਵਾ ਜਾਂਦੀ ਸੀ ਬੱਸ।
ਹਾਂ ਹਾਂ ਹਾਂ।
ਉੱਥੋਂ ਫਿਰ ਉਹ ਪਤਾ ਨਹੀਂ ਇੱਕ ਮੋਕਾ ਚੌਂਕ ਆਉਂਦਾ ਸੀ, ਉੱਥੇ ਰੋਕ ਕੇ ਫਿਰ ਉਹ ਬਜੰਤਰ ਬਹੁਤ ਕਰਦੇ ਸੀ, ਫਿਰ ਪਿੱਛੇ ਨੂੰ ਭੇਜਦੇ ਸੀ।
ਤੁਹਾਡਾ ਹੋਇਆ ਬਜੰਤਰ?
ਨਹੀਂ, ਮੈਂ ਗਿਆ ਨਹੀਂ ਉੱਥੇ ਤੱਕ। ਮੈਂ ਪਹਿਲੇ ਹੀ ਅਸੀਂ ਏਜੰਟ ਇੱਥੇ ਫੜ ਲਿਆ ਸੀ ਤੇ ਮੇਰੇ ਮਿੱਤਰਾਂ ਨੇ, ਉਹ ਕਹਿੰਦੇ ਵਾਪਸ ਸਾਡੇ ਬੰਦੇ ਦੀ ਕਰਾਓ ਟਿਕਟ ਇੱਧਰ ਦੀ।
ਅੱਛਾ। ਓਕੇ।
ਮੈਂ ਵਾਪਸ ਆ ਗਿਆ ਸੀ 40 ਦਿਨ ਬਾਅਦ।
ਤੁਸੀਂ ਕਿੱਥੋਂ ਵਾਪਸ ਆਏ ਸੀ, ਕਿਹੜੀ ਮਤਲਬ ਤੁਸੀਂ ਅੱਜ ਜੰਗਲਾਂ 'ਚ ਨਹੀਂ ਗਏ, ਮਤਲਬ ਬੱਸਾਂ ਬੱਸਾਂ ਤੱਕ ਰਹੇ?
ਮੈਂ ਕੀਵ ਤੋਂ। ਨਹੀਂ, ਮੈਂ ਗਿਆ ਨਹੀਂ, ਬਸ ਟ੍ਰੇਨ ਤੱਕ ਹੀ ਰਿਹਾ।
ਨਹੀਂ, ਉੱਥੇ ਮਾਹੌਲ ਨਹੀਂ ਅੱਛਾ ਲੱਗਾ ਕਿ?
ਨਹੀਂ, ਮਾਹੌਲ ਕੀ ਪਤਾ ਲੱਗਦਾ ਸੀ, ਰੋਜ਼ ਹੀ ਕੁੱਟ ਖਾ ਕੇ ਆਉਂਦੇ ਸੀ। ਕੁੱਟ ਖਾਣ ਤੋਂ ਆਪਾਂ ਡਰਦੇ ਬਹੁਤ ਸੀ। ਮੈਂ ਕਿਹਾ ਛੇਤੀ ਭੇਜੋ।
ਉਹ ਤੇ ਨਹੀਂ, ਡਰਦੇ ਤਾਂ ਤੁਸੀਂ ਨਹੀਂ, ਇਹ ਤਾਂ ਮੈਨੂੰ ਪਤਾ ਹੈ, ਪਰ ਉਹ ਮਾਹੌਲ ਇਦਾਂ ਦਾ ਸੀਗਾ।
ਨਹੀਂ, ਦੇਖੋ ਦੂਸਰੇ ਮੁਲਕ 'ਚ ਤੁਸੀਂ ਜਾ ਕੇ ਕੀ ਕਰੋਗੇ?
ਹਾਂ।
ਹੁਣ ਆਪਾਂ ਰੋਜ਼ ਹੀ ਸੁਣਦੇ ਆ ਨਾ ਉਹਨਾਂ ਦੀਆਂ ਕੀ ਕਿੱਦਾਂ ਕਿੱਦਾਂ ਆਏ।
ਜੀ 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 ਜੀ।
ਉਹ ਜਿਸ ਬੰਦੇ ਤੇ ਬੀਤਦੀ ਉਹਨੂੰ ਪਤਾ ਹੈ ਨਾ।
ਡੋਂਕੀ ਕਿਉਂ ਲਾਉਂਦੇ ਆ ਫੇ ਭਾਜੀ?
ਜਦੋਂ ਇੱਥੇ ਕਈ ਵਾਰੀ ਨਹੀਂ ਕੰਮ ਤੁਹਾਡਾ ਸੈੱਟ ਆਉਂਦਾ ਨਾ।
ਪਰ ਜੇ ਇੰਨਾ ਪੈਸਾ ਦੇਣਾ ਹੈ, ਜੇ ਡੋਂਕੀ 'ਚ ਕਿਹੜਾ ਫ੍ਰੀ ਲੈ ਜਾਂਦੇ ਆ?
ਨਹੀਂ, ਫਰੀ ਤਾਂ ਨਹੀਂ ਲੈ ਕੇ ਜਾਂਦੇ, ਬਟ 1/4 ਹੀ ਹੁੰਦਾ ਜਾਂ ਹਾਫ ਹੀ ਹੁੰਦਾ। ਇੱਕ ਪਾਸੇ ਤੁਸੀਂ ਸਿੱਧਾ 11 ਲੱਖ ਰੁਪਈਆ ਦੇ ਕੇ ਜਾ ਰਹੇ ਹੋ, ਇੱਕ ਪਾਸੇ ਤੁਸੀਂ 5.5 ਲੱਖ ਰੁਪਏ 'ਚ।
ਅੱਛਾ।
ਬੰਦਾ ਕਹਿੰਦਾ ਕੋਈ ਗੱਲ ਨਹੀਂ, ਜਦ ਨਾਲ ਦੇ ਰਿਸ਼ਤੇਦਾਰ ਚੱਲ ਗਏ।
ਅੱਛਾ,
ਅੱਛਾ, ਮੇਰਾ ਬ੍ਰਦਰ ਮੇਰੇ ਤੋਂ 10 ਦਿਨ ਬਾਅਦ ਗਿਆ, ਉਹ 20 ਦਿਨ 'ਚ ਇੰਗਲੈਂਡ ਪਹੁੰਚ ਗਿਆ।
ਉਹ ਵੀ ਡੋਂਕੀ ਲੱਗ ਗਈ ਸੀ?
ਉਹ ਵੀ ਡੌਂਕੀ ਲਾ ਕੇ ਗਿਆ ਸੀ।
ਅੱਛਾ ਜੀ।
ਮੈਂ 40 ਦਿਨ 'ਚ ਵਾਪਸ ਆ ਗਿਆ।
ਓਹੋ।
ਉਹਨੂੰ ਕੁਝ ਚੰਗਾ ਰਾਹ ਮਿਲ ਗਿਆ ਹੁਣ।
ਸੋ ਡੋਂਕੀ ਦਾ ਮੇਨ ਮਤਲਬ ਇਹ ਹੈ ਕਿ ਘੱਟ ਪੈਸੇ ਦੀ ਲਾਲਚ ਦੇ ਕੇ, ਹਾਂ,
ਤੁਸੀਂ ਜਲਦੀ ਪਹੁੰਚਣਾ ਚਾਹੁੰਦੇ, ਕਈ ਵਾਰੀ ਉਹ ਸਿੱਧੀ, ਕਈ ਵਾਰ ਕਹਿੰਦਾ ਜੀ ਗੇਮ ਜੇ ਸਿੱਧੀ ਚੱਲੀ ਨਹੀਂ ਭਾਜੀ, ਆਹ ਇੱਕ ਗੇਮ ਹੈਗੀ ਆ, ਇੱਧਰ ਨੂੰ ਚੱਲੀਏ, ਉਹ ਹੋ ਜਾਂਦਾ।
ਹਾਂ ਹਾਂ। ਸੋ ਇਹ ਬੜੀ ਦਰਦਨਾਕ ਚੀਜ਼ ਹੈ, ਅਸੀਂ ਵੀਡੀਓ ਵੀ ਦੇਖਦੇ ਨਾ ਭਾਜੀ, ਡਰ ਲੱਗਦਾ ਹੈ।
ਹਾਂ, ਉਹ ਤਾਂ ਜਿਹਤੇ ਬੀਤੀ ਉਹਨੂੰ ਪਤਾ, ਪਰ ਜਿਹੜਾ ਉੱਥੇ ਐਂਕਰ ਹੁੰਦਾ ਉਹ ਬਹੁਤ ਦਰਦਨਾਕ ਬਣਾਉਂਦਾ ਉਹਨੂੰ।
ਹਾਂ। ਅੱਛਾ।
ਪੁੱਛ ਪੁੱਛ ਕੇ ਹੋਰ ਹੀ ਕੁਐਸਚਨ।
ਹਾਂ
ਅੱਛਾ, ਫਿਰ ਉਸ ਤੋਂ ਬਾਅਦ ਕੀ ਹੋਇਆ ਸੀ? ਅੱਛਾ ਭਾਜੀ, ਤੁਸੀਂ ਪਾਣੀ 'ਚ ਵੀ ਗਏ? ਅੱਛਾ ਭਾਜੀ, ਉਹ ਜਿਹੜੇ ਲੰਘਦੇ ਸੀ ਜੰਗਲ ਰਾਹੀਂ, ਉਹ ਵਿਚਾਰੇ ਤੇ ਜੇ ਤੇ ਬੀਤੀ ਆ, ਉਹ ਯਾਦ ਕਰਨਾ ਚਾਹੁੰਦਾ ਉਸ ਗੱਲ ਨੂੰ, ਬਟ ਤੁਸੀਂ ਅਗਲੇ ਨੂੰ ਐਨ ਹਨੇਰੀ ਲਿਆ ਦੇਣਾ।
ਹਾਂ। ਨਹੀਂ, ਮੈਂ ਨਹੀਂ ਪੁੱਛਦਾ। ਨਹੀਂ ਨਹੀਂ।